ਗਿਰਿਓ ਭੂਮ ਜਨ ਬ੍ਰਿਛ ਪੁਰਾਨਾ। ਚੌਪਈ। ਸੀਚ ਬਾਰ ਪੁਨ ਤਾਹੇ ਜਗਾਇਓ, ਜਗੇ ਮੂਰਛਨਾ ਪੁਨ ਜੀ ਆਇਓ।
ਜੀ
ਜਗੇ ਮੂਰਛਨਾ ਪੁਨ ਜੀ ਆਇਓ।
ਹੂੰ
ਬਹੁਰੋ ਭਿਰੇ ਸੂਰ ਦੋਈ ਕ੍ਰੁੱਧਾ, ਮੰਡਿਓ ਬਹੁਰ ਆਪ ਮਹਿ ਜੁੱਧਾ। ਭੁਜੰਗ ਛੰਦ। ਹਲਾ ਚਾਲ ਕਹਿ ਕੈ ਪੁਨਰ ਬੀਰ ਢੂਕੇ, ਮਚਿਓ ਜੁਧ ਜਿਉ ਕਰਨ ਸੰਗੰ ਕਢੂਕੇ।
ਹੂੰ
ਨਖੰ ਪਾਤ ਦੋਊ ਕਰੇ ਦੈਤ ਘਾਤੰ, ਮਨੋ ਗੱਜ ਜੁੱਟੇ ਬਨੰ ਮਸਤ ਮਾਤੰ। ਭੁਜੰਗ। ਪੁਨਰ ਨਾਰ ਪੁਨਰ ਨਾਰ ਸਿੰਘੰ ਧਰਾ ਤਾਹੇ ਮਾਰਿਓ, ਪੁਰਾਨੋ ਪਲਾਸੀ ਮਨੋ ਬਾਏ ਡਾਰਿਓ। ਹਨਿਓ ਦੇਖ ਦੁਸ਼ਟੰ ਭਈ ਪੁਹਪ ਬਰਖੰ, ਕੀਏ ਦੇਵਤਿਓ ਆਨ ਕੈ ਜੀਤ ਕਰਖੰ। ਦੇਵਤਿਓ ਇਕੱਠੇ।
ਹਾਂ, ਦੇਵਤਿਓ ਇਕੱਠਾ ਪੜ੍ਹ, ਦੇਵਤਿਓ ਦੇਵਤਿਆਂ ਨੇ।
ਕੀਏ ਦੇਵਤਿਓ ਆਨ ਕੈ ਜੀਤ ਕਰਖੰ। ਪਾਦਰੀ ਛੰਦ।
ਹਾਂ
ਕਿਨਉ ਨਰਸਿੰਘ ਦੁਸ਼ਟੰ ਸੰਘਾਰੰ।
ਹਾਂ, ਕੀਨੋ।
ਕੀਨੋ
ਹਾਂ, ਕਨੌੜਾ ਵੀਰ ਕੀਨੋ।
ਕੀਨੋ ਨਰਸਿੰਘ ਦੁਸ਼ਟੰ ਸੰਘਾਰੰ, ਧਰਿਓ ਸੋ ਬਿਸ਼ਨ ਸਪਤਮ
ਹਾਂਜੀ,
ਸੰਘਾਰ। ਕੀਨੋ ਨਰਸਿੰਘ ਦੁਸ਼ਟੰ ਸੰਘਾਰ, ਧਰਿਓ ਸੋ ਬਿਸ਼ਨ ਸਪਤਮ ਅਵਤਾਰ। ਲਿਨੋ ਸੋ ਭਗਤ ਆਪਣੋ ਛਿਨਾਏ, ਸਭ ਸਿਸ਼ਟ ਧਰਮ ਕਰਮਨ ਚਲਾਏ। ਪਾਦਰੀ ਛੰਦ।
ਸਭ ਸਿਸ਼ਟ ਧਰਮ ਕਰਮਨ ਚਲਾਏ, ਵਜਨ ਇੱਕੋ ਜਿਹਾ ਰੱਖਣਾ।
ਸਭ ਸਿਸ਼ਟ ਧਰਮ ਕਰਮਨ ਚਲਾਏ। ਪਾਦਰੀ ਛੰਦ। ਪ੍ਰਹਿਲਾਦ ਕਰਿਓ ਨ੍ਰਿਪ ਛਤਰ ਫੇਰ।
ਹੂੰ
ਸਿਸ਼ਟ
ਸਿਸ਼ਟ ਹੈ ਵੀ, ਰਾਰਾ ਨਹੀਂ ਹੈ।
ਪ੍ਰਹਿਲਾਦ ਕਰਿਓ ਨ੍ਰਿਪ ਛਤਰ ਫੇਰ, ਦੀਨੋ ਸੰਘਾਰ ਸਭ ਇਮ ਅੰਧੇਰ। ਸਭ ਦੁਸ਼ਟ ਅਰਿਸ਼ਟ ਦਿਨੇ ਖਪਾਏ, ਪੁਨ ਲਈ ਜੋਤ ਜੋਤਹਿ ਮਿਲਾਏ। ਪਾਦਰੀ ਛੰਦ। ਸਭ ਦੁਸ਼ਟ ਮਾਰ ਕੀਨੇ ਅਭੇਖ, ਪੁਨ ਮਿਲਿਓ ਜਾਏ ਭੀਤਰ ਅਲੇਖ। ਕਬ ਜਥਾ ਮਤ ਕਥਿਓ ਵਿਚਾਰ, ਇਮ ਧਰਿਓ ਬਿਸ਼ਨ ਸਪਤਮ ਅਵਤਾਰ। ਨਰਸਿੰਘ ਸਪਤਮੋ ਅਵਤਾਰ ਸਮਾਪਤੰ।
ਜਿੱਥੇ ਹੈ ਜੀ ਨਰਸਿੰਘ ਅਵਤਾਰ ਸਭ ਸਮਾਪਤੰ। ਨਾ ਜੀ, ਇਹ ਸਾਤਾ ਨਹੀਂ ਬੋਲਣਾ ਵੀਰ,
ਨਰਸਿੰਘ ਅਵਤਾਰ ਸਮਾਪਤੰ
ਬਸ ਉਸ ਤੋਂ ਬਾਅਦ ਸਾਤਾ ਪਾ ਕੇ ਅੱਗੇ ਫਿਰ ਸਮਾਪਤੰ।
ਸਮਾਪਤੰ। ਅਥ ਬਾਵਨ ਅਵਤਾਰ ਕਥਨੰ ਸ੍ਰੀ ਭਗਉਤੀ ਜੀ ਸਹਾਇ। ਭੁਜੰਗ ਪ੍ਰਿਆਤ ਛੰਦ। ਭਏ ਦਿਵਸ ਕੇਤੇ ਨਰਸਿੰਘਾ ਅਵਤਾਰੰ, ਪੁਨਰ ਭੂਮ ਭੂਮ ਸੋ ਪਾਪ ਬਾਢਿਓ ਅਪਾਰੰ।
ਸੋ ਨਹੀਂ ਮੋਹ ਨਹੀਂ ਹੈ,
ਇੱਥੇ ਸੋ ਹੈ ਜੀ, ਮੋਹ ਕਰਨਾ।
ਮੇ ਸਾਡੇ ਮੋਹ ਹੈ। ਪੁਨਰ ਭੂਮ ਮੋਹ ਪਾਪ ਵਾਢਿਓ ਅਪਾਰੰ।
ਪੁਨਰ ਭੂਮ ਮੋ ਪਾਪ ਬਾਢਿਓ ਅਪਾਰੰ, ਕਰੇ ਲਾਗ ਜਗੰ ਪੁਨਰ ਦੈਤ ਦਾਨੰ। ਬਲਰ ਰਾਜ ਕੀ ਦੇਹ ਵੱਢਿਓ ਗੁਮਾਨੰ।
ਇੱਥੇ ਬਲੇਰ ਪਾਠ।
ਬਲੇਰ ਹੈ ਕਿ ਬਲਰ?
ਹਾਂ, ਬਲਰ ਰਾਜਾ ਬਲ ਦੀ।
ਬਲਰ ਰਾਜ ਕੀ ਦੇਹ ਵੱਢਿਓ ਗੁਮਾਨੰ। ਭੁਜੰਗ ਛੰਦ ਨਾ ਪਾਵੈ ਬਲੰ, ਦੇਵਤਾ ਜਗ ਬਾਸੰ। ਭਈ ਇੰਦਰ ਕੀ ਰਾਜਧਾਨੀ ਬਿਨਾਸੰ। ਕਰੀ ਜੋਗ ਆਰਾਧਨਾ ਸਰਬ ਦੇਵੰ, ਪ੍ਰਸੰਨੰ ਭਏ ਕਾਲ ਪੁਰਖੰ ਅਭੇਵੰ। ਭੁਜੰਗ ਦਿਓ ਆਇਸੰ ਕਾਲ ਪੁਰਖੰ ਅਪਾਰੰ, ਧਰੋ ਬਾਵਨ।
ਪੁਰਖੰ ਨਹੀਂ ਹੈ, ਪੁਰਖ।
ਪੁਰਖ ਤੇ ਟਿੱਪੀ ਹੈ।
ਠੀਕ ਹੈ, ਠੀਕ ਹੈ, ਟਿੱਪੀ ਚਾਹੀਦੀ ਹੈ ਵੀ ਪੁਰਖੰ ਟਿੱਪੀ ਹੈਗੀ।
ਦਿਓ ਆਇਸੰ ਕਾਲ ਪੁਰਖੰ ਅਪਾਰੰ, ਧਰੋ ਬਾਵਨਾ ਬਿਸ਼ਨ ਅਸ਼ਟਮ ਅਵਤਾਰੰ। ਲਈ ਬਿਸ਼ਨ ਆਗਿਆ ਚੱਲਿਓ ਧਾਏ ਐਸੇ, ਲਹਿਓ ਦਾਰਦੀ ਭੂਪ ਭੰਡਾਰ ਜੈਸੇ। ਨਿਰਾਜ ਛੰਦ ਸਰੂਪ ਛੋਟ ਧਾਰ ਕੈ, ਚੱਲਿਓ ਤਹਾਂ ਵਿਚਾਰ ਕੈ। ਸਭਾ ਨਰੇਸ਼ ਜਾਣਿਓ ਤਹੀ ਸੋ ਪਾਵ ਠਾਨਿਓ। ਨਰਾਜ ਛੰਦ ਸੋ ਵੇਦ ਚਾਰ ਉਚਾਰ।